ਪਰ ਚਲੋ ਕੋਈ ਨਹੀਂ, ਅਗਲੇ ਦੀ ਸੋਚ ਆ ਜੋ ਹੈ ਨਾ ਬੋਲਣਾ ਉਹਨਾਂ ਨੇ, ਅਤੇ ਆਪਾਂ ਉਹਨੂੰ ਚੀਜ਼ਾਂ ਨੂੰ ਇਗਨੋਰ ਕਰਕੇ।
ਜੀ।
ਦੁੱਖ ਤਾਂ ਬੜੇ ਹੁੰਦੇ, ਹੱਸਦੇ ਚਿਹਰਿਆਂ ਪਿੱਛੇ ਬਹੁਤ ਵੱਡੇ ਵੱਡੇ ਦੁੱਖ ਹੁੰਦੇ ਆ।
ਹੂੰ।
ਮੈਂ ਪੇਕੇ ਪਰਿਵਾਰ ਵੱਲੋਂ ਵੀ ਬਹੁਤ ਔਖੀ ਹਾਂ। ਮੇਰੇ ਮੰਮੀ ਪਾਪਾ ਅਤੇ ਕਈ ਵਾਰ ਮੈਨੂੰ ਐਂ ਹੁੰਦਾ ਵੀ ਸਿਲਾਈ ਕਰਕੇ ਮੈਂ ਉਹਨਾਂ ਨੂੰ ਪੈਸੇ ਦਿੰਦੀ ਹਾਂ।
ਪੇਕਾ ਪਰਿਵਾਰ ਦੇ ਵਿੱਚ ਕੀ ਸਿਚੁਏਸ਼ਨ ਹੈ?
ਮੇਰਾ ਬ੍ਰਦਰ ਆ ਜੀ, ਉਹ ਡਰਿੰਕ ਕਰਦਾ ਏ ਅਤੇ ਮੇਰੀ ਭਰਜਾਈ ਆ ਜਿਹੜੀ, ਉਹ ਬਾਹਰ ਗਈ ਹੋਈ ਆ।
ਹੂੰ।
ਉਹਨਾਂ ਦੇ ਦੋ ਬੱਚੇ ਆ, ਮੇਰੇ ਮੰਮੀ ਪਾਪਾ ਹੀ ਪਾਲਦੇ ਆ। ਹੁਣ ਜਦੋਂ ਹਸਬੈਂਡ ਨਾਲ ਨਹੀਂ ਬਣਦੀ ਉਹਦੀ, ਤਾਂ ਉਹ ਫਿਰ ਇੰਨੀ ਗੌਰ ਨਹੀਂ ਅਗਲਾ ਕਰਦਾ ਹੈ ਨਾ।
ਹੂੰ। ਹੂੰ।
ਜੇ ਹਸਬੈਂਡ ਚੰਗਾ ਹੋਵੇ ਤਾਂ ਫਿਰ ਹੀ ਉਹ ਪਿੱਛੇ ਦੇਖੇ, ਅਤੇ ਫਿਰ ਉਹ ਪਿੱਛੇ ਮੇਰੇ ਮੰਮੀ ਪਾਪਾ ਹੀ ਰਹਿ ਗਏ ਅਤੇ ਉਹ ਬੱਚਿਆਂ ਖਾਤਰ ਵੀ, ਦੋ ਬੱਚੇ ਆ ਉਹਦੇ, ਜਦੋਂ ਮੁੰਡਾ ਸਹੀ ਨਹੀਂ ਗਾ ਅਤੇ ਬੱਚਿਆਂ ਨਾਲ ਫਿਰ ਉਹਨਾਂ ਨੂੰ ਸਾਰਾ ਹੈਂਡਲ ਕਰਨਾ ਪੈਂਦਾ।
ਹੂੰ। ਹੂੰ। ਜੀ।
ਪਾਪਾ ਸੋਟੀ 'ਤੇ ਤੁਰਦੇ ਆ ਅਤੇ ਮੰਮੀ ਘਰਾਂ 'ਚ ਕੰਮ ਕਰਦੀ ਆ।
ਹੂੰ। ਹੂੰ।
ਅਤੇ ਫਿਰ ਉਹਨਾਂ ਵੱਲ ਦੇਖ ਕੇ ਮੈਂ ਆਪਦੇ ਦੁੱਖ ਛੁਪਾ ਕੇ ਕਦੀ ਉਹਨਾਂ ਨੂੰ ਦੱਸਦੀ ਨਹੀਂ ਗੀ।
ਹੂੰ।
ਮੈਂ ਖੁਦ ਕੰਮ ਕਰਕੇ ਪੈਸਾ ਇਕੱਠਾ ਕਰਕੇ ਮੈਂ ਕਹਿੰਦੀ ਵੀ ਚੱਲ ਉਹਨਾਂ ਦਾ ਟਾਈਮ ਲੰਘ ਜੇ ਕੋਈ, ਅਤੇ ਸਾਰਾ ਸੋਚਣਾ ਪੈਂਦਾ।
ਹੂੰ। ਤੇ ਹੂੰ, ਕੰਮ ਰਿਲੇਟਡ ਤੁਸੀਂ ਵੀਡੀਓਜ਼ ਪਾਉਂਦੇ ਹੋ ਨਾ, ਬਹੁਤ ਸਾਰੀਆਂ ਤੁਹਾਡੀਆਂ ਵੀਡੀਓਜ਼ ਵੀ ਦੇਖੀਆਂ ਜਿਨ੍ਹਾਂ ਦੇ ਵਿੱਚ ਤੁਸੀਂ ਕੰਮ ਕਰਦੇ ਨਜ਼ਰ ਆਏ, ਪਰ ਫਿਰ ਵੀ ਲੋਕ ਤੁਹਾਨੂੰ ਚੰਗਾ ਮਾੜਾ ਬੋਲਦੇ ਆ ਤੇ ਤੁਹਾਨੂੰ ਹਰਟ ਨਹੀਂ ਹੁੰਦਾ ਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜਾ ਆਪਣੇ ਮਤਲਬ ਕਿ ਗਲਤ ਤਰੀਕੇ ਦੀਆਂ ਵੀਡੀਓਜ਼ ਪਾ ਕੇ ਵਿਊਜ਼ ਖੱਟਦੇ ਨੇ, ਪੈਸਾ ਕਮਾਉਂਦੇ ਨੇ, ਪਰ ਤੁਸੀਂ ਕੰਮ ਕਰਦੇ ਹੋ, ਲੋਕੀ ਤਾਂ ਵੀ ਤੁਹਾਨੂੰ ਮਾੜਾ ਬੋਲਦੇ ਨੇ?
ਇਹ ਮੈਮ ਇਹਨਾਂ ਗੱਲਾਂ ਦਾ ਰੋਸ ਹੁੰਦਾ ਵੀ ਅਸੀਂ ਵਧੀਆ ਸਿੰਪਲ ਸੋਹਣੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਨਾ ਕੋਈ ਆਪਾਂ ਐਕਸਟਰਾ, ਸਾਨੂੰ ਤਾਂ ਇੰਨੀਆਂ ਚੀਜ਼ਾਂ ਦਾ ਪਤਾ ਵੀ ਨਹੀਂ ਹੁੰਦਾ ਵੀ ਕੋਈ ਹੈ ਨਾ ਉਹ ਉਹ ਜਾਂ ਕੁਛ ਲਾ ਲਈਏ, ਕੁਛ ਨਹੀਂ ਲਾਉਂਦੇ, ਅਸੀਂ ਸਿੰਪਲ ਵੀਡੀਓ ਪਾਉਂਦੇ ਹਾਂ। ਸਾਡੀਆਂ ਵੀਡੀਓਜ਼ ਨੂੰ ਲੋਕ ਲਾਈਕ ਨਹੀਂ ਕਰਦੇ ਨਾ। ਆਹ ਕਰਨ ਵਾਲੇ ਲਾਈਕ ਕਰਦੇ ਵੀ ਆ ਜਿਹੜੇ ਸਾਨੂੰ ਪਸੰਦ ਕਰਦੇ ਆ, ਪਰ ਕਈ ਸਾਰੇ ਲੋਕ ਆ ਜਿਹੜੇ ਬੈਡ ਕਮੈਂਟ ਕਰਦੇ ਆ, ਕੁਛ ਨਾ ਕੁਛ ਬੋਲ ਦਿੰਦੇ ਆ।
ਹੂੰ। ਹੂੰ। ਹੂੰ।
ਬਾਕੀ ਆਪਾਂ ਇਹ ਗੱਲ ਉਹਨਾਂ ਦੀ ਸੋਚ 'ਤੇ ਛੱਡਦੇ ਹਾਂ ਕਿ ਸੋਚ ਆ ਜਿਹੜੀ ਚੰਗੀ ਮਾੜੀ ਰੱਖਦੇ ਆ ਲੋਕ, ਅਤੇ ਆਪਾਂ ਕਿਸੇ ਦੀ ਟੈਨਸ਼ਨ ਨਹੀਂ ਲੈਂਦੇ।
ਹੂੰ। ਜੀ। ਹੂੰ।
ਟੈਨਸ਼ਨ ਚਲੋ ਹੋ ਵੀ ਜਾਂਦੀ ਆ, ਆਪਾਂ ਸੋਚ 'ਤੇ ਉਹਨਾਂ ਦੇ ਬੋਲ ਵੀ ਦਿੰਦੇ ਹਾਂ। ਮੈਂ ਪਰ ਬਹੁਤ ਠੰਡੇ ਸੁਭਾਅ ਨਾਲ ਹੈਂਡਲ ਕਰਦੀ ਹਾਂ ਉਸ ਚੀਜ਼ ਨੂੰ।
ਹੂੰ।
ਅਤੇ ਬਾਕੀ ਮੇਰੀ ਵੀਡੀਓ 'ਤੇ ਜੋ ਉਹਨਾਂ ਪ੍ਰਤੀ ਲੋਕ ਕਮੈਂਟ ਕਰਦੇ ਆ, ਉਹ ਲੋਕਾਂ ਦੁਆਰਾ ਰੋਸ ਆ ਜਿਹੜਾ ਉਹਨਾਂ ਲਈ ਆ ਵੀ ਤੁਸੀਂ ਇੱਦਾਂ ਬੋਲ ਰਹੇ ਹੋ ਉਹਨਾਂ ਨੂੰ, ਹੈ ਨਾ।
ਹੂੰ।
ਅਤੇ ਮੈਂ ਨਹੀਂ ਕਦੇ ਵੀ ਕਿਹਾ। ਬਾਕੀ ਹੁਣ ਥੋੜ੍ਹੇ ਦਿਨਾਂ ਤੋਂ ਨਾ ਮੇਰੇ ਅਕਾਊਂਟ ਨਾਲ ਬੜੀ ਛੇੜਖਾਨੀ ਕਰਦੇ ਪਏ ਆ ਲੋਕ, ਵੀ ਫੇਕ ਫੋਲੋਅਰਸ ਜਿਹੜੇ ਕਹਿੰਦੇ ਆ, ਹੈ ਨਾ, ਅਤੇ ਉਹ ਕਾਫੀ ਕਾਫੀ ਮੈਨੂੰ ਬਸ ਦਿਨਾਂ 'ਚ ਹੀ ਇੰਨੇ ਇੰਨੇ ਵੱਧ ਜਾਂਦੇ ਆ ਵੀ ਰੀਚ ਜਮਾਂ ਘਟਾ ਦਿੰਦੇ ਆ ਉਹ।
ਓਕੇ। ਹੂੰ।
ਅਤੇ ਉਹ ਫਿਰ ਮੈਂ ਹੁਣ ਉਹਨਾਂ ਨੂੰ ਡਿਲੀਟ ਕਰ ਦਿੰਦੀ ਹਾਂ ਵੀ ਜਦੋਂ ਮੈਨੂੰ ਪੂਰੇ ਇਹਦੇ ਬਾਰੇ ਪਤਾ ਲੱਗਿਆ ਵੀ ਇੱਦਾਂ ਕਰਕੇ ਜੁੜਦੇ ਆ ਨਾ ਫੇਕ ਫੋਲੋਅਰ ਅਤੇ ਰੀਚ ਘੱਟ ਜਾਂਦੀ ਆ, ਅਤੇ ਆਪਾਂ ਉਹਨਾਂ ਨੂੰ ਕੱਟ ਕਰ ਦਿੰਦੇ ਹਾਂ।
ਹੂੰ। ਹੂੰ। ਹੂੰ।